ਸਤਿ ਸ੍ਰੀ ਅਕਾਲ। ਓ ਵੈਰੀ ਗੁੱਡ, ਨੇੜੇ ਹੋ ਜਾ, ਨੇੜੇ ਨੇੜੇ। Very good. ਚੱਕ ਦੇ ਫੱਟੇ, ਚੱਕ ਦੇ ਫੱਟੇ, ਚੱਕ ਦੇ ਫੱਟੇ, ਚੱਕ ਦੇ ਫੱਟੇ, ਚੱਕ ਦੇ ਫੱਟੇ। ਇਹ ਪਹਿਲੀ ਵਾਰੀ ਡਿੱਗਿਆ ਅੱਜ ਮੇਰਾ ਪੁੱਤ ਸਾਈਕਲ ਤੋਂ।
ਸੱਟ ਨਹੀਂ।
Very good. ਉਹ ਡਿੱਗ ਡਿੱਗ ਹੀ ਸਵਾਰ ਹੁੰਦੇ ਆ। waheguru ਜੀ ਕੀ ਫਤਿਹ ਜੀ। ਸੁਪਨਿਆਂ ਦੇ ਘਰ ਦੀ ਫੁਲਵਾੜੀ ਦੇ ਫੁੱਲ ਆ ਜਿਹੜੇ, ਉਹਨਾਂ ਦੀ ਮਹਿਕ ਆ ਜਿਹੜੀ, ਉਹ ਹੋਰ ਬਿਖਰਦੀ ਜਾ ਰਹੀ ਆ। ਅੱਜ ਸੁਪਨਿਆਂ ਦੇ ਘਰ ਵਿੱਚ ਸਾਈਕਲ ਜਿਹੜੇ ਸਾਡੇ ਬੱਚੇ ਨਹੀਂ ਸੀ ਚਲਾਉਣਾ ਜਾਣਦੇ ਛੋਟੇ, ਉਹਨਾਂ ਨੂੰ ਸਾਈਕਲ ਚਲਾਉਣਾ ਸਿਖਾਇਆ। ਪੰਜ ਬੱਚਿਆਂ ਨੇ ਅੱਜ ਸਾਈਕਲ ਚਲਾਉਣਾ ਸਿੱਖਿਆ ਪਹਿਲੀ ਵਾਰ, ਜਿਨ੍ਹਾਂ ਨੇ ਇੰਡੀਪੈਂਡੈਂਟ ਆਪ ਸਾਈਕਲ ਚਲਾਇਆ। ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਗੁਰਫਤਿਹ ਸਿੰਘ ਸਾਡਾ, ਤੇ ਉਹਨੂੰ ਪਹਿਲਾਂ ਦੋ ਟਾਇਰ ਲਾ ਕੇ ਸਾਈਡਾਂ ਤੇ ਸਾਈਕਲ ਦਿੱਤਾ ਹੋਇਆ ਸੀ, ਉਹਦੇ ਨਾਲ ਹੀ ਚਲਾਉਂਦਾ ਸੀ। ਹੁਣ ਉਹ ਸਿੱਧਾ ਵੱਡਾ ਸਾਈਕਲ ਚਲਾਉਣ ਲੱਗ ਗਿਆ ਪੈਡਲ ਮਾਰ ਕੇ। ਇਦਾਂ ਹੀ ਸਾਡੀ ਧੀ ਰਾਣੀ ਜੀ ਪਾਰੋ, ਉਹ ਅੱਜ ਪਹਿਲੀ ਵਾਰ ਸਾਈਕਲ ਚਲਾਉਣ ਸਿੱਖੀ। ਆਰਤੀ ਸਾਡੀ ਧੀ ਪਹਿਲੀ ਵਾਰ ਸਾਈਕਲ ਚਲਾਉਣਾ ਸਿੱਖੀ। ਫਿਰ ਸਾਹਿਬਜੋਤ ਕੌਰ ਸਿੰਘਣੀ ਸਾਡੀ ਧੀ ਰਾਣੀ, ਉਹ ਵੀ ਅੱਜ ਸਾਈਕਲ ਚਲਾਉਣ ਸਿੱਖੀ। ਫਿਰ ਜਸ਼ਨਦੀਪ ਸਿੰਘ ਸਾਡਾ ਬੱਚਾ, ਉਹ ਅੱਜ ਪਹਿਲੀ ਵਾਰ ਸਾਈਕਲ ਚਲਾਉਣ ਸਿੱਖਿਆ। ਉਹਨਾਂ ਨੂੰ ਸਾਈਕਲ ਚਲਾਉਣ ਨੂੰ ਸਿਖਾਉਣ ਵਾਸਤੇ ਉਹਨਾਂ ਦੇ ਵੱਡੇ ਭਰਾ ਭੈਣ, ਜਿਵੇਂ ਅਰਜੁਨ ਨੇ ਸਿਖਾਇਆ ਸਾਈਕਲ ਚਾਰ ਜਣਿਆਂ ਨੂੰ, ਇੱਕ ਜਣੇ ਨੂੰ ਕੀਮਤ ਸਿੰਘ ਨੇ ਸਿਖਾਇਆ, ਫਿਰ ਪਰਮਜੀਤ ਕੌਰ, ਦਿਲਪ੍ਰੀਤ, ਤਾਨਿਆ, ਸਾਕਸ਼ੀ, ਇਹਨਾਂ ਸਾਰੇ ਬੱਚਿਆਂ ਨੇ ਰਲ ਕੇ, ਵੱਡਿਆਂ ਨੇ ਛੋਟਿਆਂ ਦੀ ਸਪੋਰਟ ਕੀਤੀ। ਇਹ ਸਾਡੇ ਲਈ ਬਹੁਤ ਵੱਡੀ ਗੱਲ ਆ। ਹੋ ਸਕਦਾ ਕਿਸੇ ਹੋਰ ਲਈ ਇਹ ਛੋਟੀ ਗੱਲ ਹੋਵੇ। ਸਾਡੇ ਸੁਪਨਿਆਂ ਦੇ ਘਰ ਦੇ ਪੰਜ ਬੱਚੇ ਅੱਜ ਇਸ ਕਾਬਲ ਹੋ ਗਏ ਨੇ ਵੀ ਉਹ ਉਡਾਰੀ, ਇੱਕ ਸਾਈਕਲ ਚਲਾਉ ਕੇ ਸਿੱਖਣਾ ਵੀ ਨਾ ਉਡਾਰੀ ਮਾਰਨ ਵਾਲੀ ਗੱਲ ਆ, ਵੀ ਉਹਨਾਂ ਦੇ ਪਰ ਨਿਕਲੇ ਤੇ ਉਹ ਉਡਾਰੀ ਮਾਰਨ ਨੂੰ ਤਿਆਰ ਨੇ ਹੁਣ, ਤੇ ਉਹ ਸਾਈਕਲ ਚਲਾਉਣਾ ਸਿੱਖ ਗਏ ਨੇ। ਤੇ ਫਿਰ ਸਕੂਟਰੀ ਚਲਾਉਣੀ, ਐਕਟਿਵਾ, ਬੱਚੀਆਂ ਨੂੰ, ਸਾਡੀਆਂ ਧੀਆਂ ਨੂੰ, ਤਾਨੀਆ ਨੂੰ, ਪਰਮਜੀਤ ਨੂੰ, ਸਾਕਸ਼ੀ ਨੂੰ, ਉਹਨਾਂ ਨੂੰ ਐਕਟਿਵਾ ਚਲਾਉਣੀ ਸਿਖਾਈ ਅੱਜ। ਕਿਉਂਕਿ ਹੁਣ ਜਿਵੇਂ ਜਿਵੇਂ ਬੱਚਿਆਂ ਦੀਆਂ ਪੜ੍ਹਾਈਆਂ ਵੱਡੀਆਂ ਹੋ ਰਹੀਆਂ, ਅੱਗੋਂ ਦੀ ਅੱਗੋਂ ਬੱਚਿਆਂ ਨੇ ਜਿਵੇਂ ਹੋਰ ਇੰਸਟੀਚਿਊਟ ਜੁਆਇਨ ਕਰਨੇ ਆ, ਕੱਲ੍ਹ ਨੂੰ ਉੱਥੇ ਜਾਣਾ ਆਉਣਾ, ਤਾਂ ਸਾਡੇ ਬੱਚੇ ਵੀ ਹਰ ਚੀਜ਼ ਲਈ ਪ੍ਰਪੇਅਰ ਹੋਣ, ਸਕਸ਼ਮ ਹੋਣ, ਹਰ ਚੀਜ਼ ਕੰਮ ਕਰਨ ਲਈ ਹਰ ਤਰੀਕੇ ਨਾਲ ਉਹ ਆਪਣੇ ਆਪ ਨੂੰ ਕਿਸੇ ਹੀਣ ਭਾਵਨਾ ਦਾ ਸ਼ਿਕਾਰ ਨਾ ਕਰਨ। ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਇੱਕ ਬਾਪ ਆਪਣੀ ਬੇਟੀ ਲਈ, ਇੱਕ ਬਾਪ ਆਪਣੇ ਬੇਟੇ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਕਰਦਾ, ਉਵੇਂ ਅਸੀਂ ਵੀ ਇੱਕ ਬਾਪ ਹੋਣ ਦੇ ਨਾਤੇ ਉਸ ਬਾਪ ਨੂੰ ਜਿਹੜੀ ਡਿਊਟੀ ਨਿਭਾਉਣੀ ਚਾਹੀਦੀ ਆਪਣੇ ਬੱਚਿਆਂ ਦੇ ਪ੍ਰਤੀ, ਉਸ ਡਿਊਟੀ ਨੂੰ ਨਿਭਾਉਣ ਦਾ ਯਤਨ ਕਰ ਰਹੇ ਹਾਂ ਜੀ। ਵੀਡੀਓ ਨੂੰ ਸ਼ੇਅਰ ਕਰਿਓ, ਅਰਦਾਸ ਕਰਿਓ ਸਾਡੇ ਇਹਨਾਂ ਨੰਨੇ ਮੁੰਨੇ ਬੱਚੇ ਬੱਚੀਆਂ ਵਾਸਤੇ, ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣ, ਤੰਦਰੁਸਤ ਰਹਿਣ ਜੀ ਸਾਰੇ ਜਾਣੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।